ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਚੱਪੇ-ਚੱਪੇ ਤੇ ਭਾਰੀ ਪੁਲਿਸ ਫੋਰਸ ਦੇ ਨਾਲ-ਨਾਲ ਪੈਰਾਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਵਾਰਦਾਤਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ। ਚੋਰ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਨੇ ਕਿ ਉਹ ਪੁਲਿਸ ਅਤੇ ਕਾਨੂੰਨ ਨੂੰ ਟਿੱਚ ਸਮਝਦੇ ਨੇ, ਜਿਸ ਦੀ ਤਾਜ਼ਾ ਉਦਾਹਰਨ ਫਰੀਦਕੋਟ ਦੇ ਇੱਕ ਪਿੰਡ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਬੀਤੀ ਰਾਤ ਚੋਰਾਂ ਨੇ ਇੱਕ ਸਰਕਾਰੀ ਸਕੂਲ ਨੂੰ ਨਿਸ਼ਾਨਾ ਬਣਾ ਲਿਆ। ਸਕੂਲ ਦੇ ਦਰਵਾਜ਼ੇ ਤੋੜ ਕੇ ਸ਼ਰੇਆਮ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਟਨਾ ਦੀ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਮੇਰਾ ਨਾਮ ਸਰਦਾਰ ਮਨਜੀਤ ਸਿੰਘ ਹੈ ਜੀ।
ਹਾਂਜੀ ਸਰ।
ਮੈਂ ਸੈਂਟਰ ਹੈਡ ਟੀਚਰ ਦੀ ਅਸਾਮੀ ਤੇ ਇੱਥੇ ਕੰਮ ਕਰਦਾ ਜੀ, ਸਰਕਾਰੀ ਪ੍ਰਾਇਮਰੀ ਸਕੂਲ ਕਿਲ੍ਹਾ ਨੌ ਵਿਖੇ।
ਤੇ ਕੀ ਸਰ ਚੋਰੀ ਹੋਇਆ, ਕਿੰਨਾ ਕੁ ਸਮਾਨ ਤੇ ਕਿਵੇਂ ਤੁਹਾਨੂੰ ਪਤਾ ਲੱਗਾ ਜੀ ਇਹਦਾ?
ਇਹ ਆਪਣਾ ਸੁਬਾਹ ਅੱਜ ਸਵੇਰੇ ਜਦੋਂ ਸਫਾਈ ਸੇਵਕ ਆਈ ਸੱਤ ਕੁ ਵਜੇ ਸਕੂਲ ਦੇ ਵਿੱਚ ਜੀ, ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਰ, ਸਾਰੇ ਸਕੂਲ ਦੇ ਜਿੰਦਰੇ ਭੰਨੇ ਪਏ ਆ, ਦਫ਼ਤਰ ਦੇ ਗੇਟ ਤੋੜੇ ਪਏ ਆ ਕਾਪਿਆਂ ਨਾਲ ਵੱਢ ਕੇ। ਤਾਂ ਜਦੋਂ ਅਸੀਂ ਆ ਕੇ ਦੇਖਿਆ ਜੀ, ਤਾਂ ਦਫ਼ਤਰ ਦੇ ਵਿੱਚ ਜਿਵੇਂ ਸਾਡਾ ਸਾਊਂਡ ਸਿਸਟਮ ਪਿਆ ਸੀਗਾ ਜੀ, ਇੱਕ ਲੈਪਟਾਪ ਪਿਆ ਸੀ ਅਲਮਾਰੀ ਦੇ ਵਿੱਚ, ਅਲਮਾਰੀਆਂ ਖੋਲ੍ਹ ਲਈਆਂ ਜੀ, ਛੇ ਉੱਥੇ ਪੱਖੇ ਪਏ ਸੀ ਜੀ। ਹੋਰ ਵੀ ਜਿਹੜਾ ਬਹੁਤ ਸਕੂਲਾਂ ਦਾ ਸਾਰੇ ਆਪਣੇ ਕਮਰੇ ਪੱਠੇ ਭੰਨ ਕੇ ਅੱਠਾਂ ਸਕੂਲੋਂ ਕਮਰਿਆਂ ਸੱਤਾਂ ਦੇ ਵਿੱਚ ਐਲਈਡੀਆਂ ਲੱਗੀਆਂ ਸੀਗੀਆਂ ਜੀ। ਤਾਂ ਬਹੁਤ ਹੀ ਇੱਕ ਪ੍ਰਿੰਟਰ ਸੀਗਾ, ਜਿਹੜੇ ਦੋ ਪ੍ਰਿੰਟਰ ਪਏ ਸੀ, ਇੱਕ ਪ੍ਰਿੰਟਰ ਉਹ ਭੰਨ ਗਏ ਜੀ, ਇੱਕ ਪ੍ਰਿੰਟਰ ਨਾਲ ਲੈ ਗਏ ਜੀ।
ਕਿੰਨੇ ਕੁ ਦਾ ਨੁਕਸਾਨ ਸਰ ਹੋਇਆ?
ਇਹ ਤਾਂ ਅੰਦਾਜ਼ਾ ਹੁਣ ਹਿਸਾਬ ਲਾ ਕੇ ਵੇਖਦੇ ਹਾਂ ਜੀ ਆਪਾਂ ਵੀ ਚਾਲੀ ਪੰਤਾਲੀ ਹਜ਼ਾਰ ਦਾ ਇਕੱਲਾ ਲੈਪਟਾਪ ਹੀ ਸੀਗਾ ਜੀ, ਤੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਹਜ਼ਾਰ ਦੇ ਪ੍ਰਿੰਟਰ ਆ ਜੀ, ਤੇ ਐਲਈਡੀਆਂ ਵੀ ਆਪਣੇ ਪੰਜ ਪੰਜ ਸੱਤ ਸੱਤ ਹਜ਼ਾਰ ਦੀ ਇੱਕ ਐਲਈਡੀ ਸੀਗੀ ਜੀ।
ਦੇਖੋ ਸਰ, ਕੈ- ਕੈਮਰਾ ਕੋਈ ਸੀਸੀਟੀਵੀ 'ਚ ਆਏ ਉਹ ਬੰਦੇ ਕਿੰਨੇ ਕੁ ਵਿਅਕਤੀ?
ਹਾਂ, ਬੰਦੇ ਦੋ ਵਿੱਚ ਆਏ ਆ ਜੀ, ਉਹ ਅਸੀਂ ਆਪਾਂ ਵੇਖਦੇ ਹਾਂ ਖੋਲ ਕੇ, ਦੋ ਕੈਮਰੇ ਵੀ ਤੋੜ ਗਏ ਜੀ।
ਪੁਲਿਸ ਨੂੰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਈ ਸੀ ਜੀ, ਹੁਣ ਉਹ ਆਪਦਾ ਕਾਰਵਾਈ ਕਰੀ ਜਾਂਦੇ ਆ ਜੀ, ਉਹਨਾਂ ਨੂੰ ਲਿਖ ਕੇ ਦੇਤਾ ਸਾਰਾ ਕੁਝ ਜਿਹੜਾ ਕੁਛ ਚੋਰੀ ਹੋਇਆ ਜੀ।
ਸਕੂਲਾਂ 'ਚ ਹੀ ਪਹਿਲਾਂ ਵੀ ਚੋਰੀ ਹੋਈ ਗਈ ਸਕੂਲਾਂ 'ਚ, ਜਿਵੇਂ ਅੱਜ ਇੱਥੇ ਹੋਈ ਹੈ, ਤੋਂ ਪਹਿਲਾਂ ਜਾਕੀ ਮਾਲ ਸਿੰਘ ਹੋਈ ਹੈ ਹੋਰ ਸਕੂਲਾਂ 'ਚ। ਚੋਰ ਸਕੂਲਾਂ 'ਚ ਹੀ ਜ਼ਿਆਦਾ ਆਉਂਦੇ ਨੇ ਹੁਣ, ਤੇ ਪੇਤੀ ਨੇ ਜਾਂ ਕੋਈ ਹੋਰ ਬੰਦੇ ਵੀ ਰਲੇ ਹੋ ਸਕਦੇ ਨੇ।
ਆਇਆ ਬਾਈ ਜੀ, ਪ੍ਰਾਇਮਰੀ ਸਕੂਲਾਂ ਦੇ ਵਿੱਚ ਸਫਾਈ ਸੇਵਕ ਦੀ ਕੋਈ ਪੋਸਟ ਹੈ ਨਹੀਂ ਜੀ। ਸਮਾਨ ਹੁਣ ਸਕੂਲਾਂ ਵਿੱਚ ਬਹੁਤ ਆ ਗਿਆ ਜੀ, ਕੰਪਿਊਟਰ ਆ ਗਏ, ਸਾਰਾ ਕੁਝ ਆ ਗਿਆ ਜੀ। ਪਰ ਇਹ ਤੁਹਾਨੂੰ ਸਰਕਾਰ ਵੱਲੋਂ ਹੀ ਚਾਹੀਦਾ ਵੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਚੌਂਕੀਦਾਰ ਦੀ ਅਸਾਮੀ ਦਿੱਤੀ ਜਾਵੇ ਤਾਂ ਜੋ ਇਹ ਵੱਖ-ਵੱਖ ਜਿਹੜੀਆਂ ਚੋਰੀਆਂ ਹੁੰਦੀਆਂ ਸਕੂਲਾਂ ਵਿੱਚ ਇਹ ਨਾ ਹੋਣ ਜੀ।
ਰਾਤ ਨੂੰ ਕੋਈ ਨਹੀਂ ਹੁੰਦਾ ਸਕੂਲ?
ਸਕੂਲ ਵਿੱਚ ਰਾਤ ਨੂੰ ਕੋਈ ਨਹੀਂ ਹੁੰਦਾ ਜੀ।
ਚੋਰੀ ਹੋਈ ਹੈ, ਕਿੰਨੇ ਕੁ ਦੀ ਚੋਰੀ ਹੋਈ ਹੈ ਤੇ ਕਿਹੜੀ ਕਾਰਵਾਈ ਚੱਲ ਰਹੀ ਹੈ?
ਇਹਦੇ ਨਾਲ ਜੇ ਤਫਤੀਸ਼ ਕਰੀ ਜਾਂਦੇ ਡਿਟੇਲ ਦੇ ਵਿੱਚ, ਜਿਹੜੇ ਸਮਾਨ ਚੈੱਕ ਕਰੀ ਜਾਂਦੇ, ਜੋ ਪ੍ਰਿੰਸੀਪਲ ਸਾਹਿਬ ਦੱਸਦੇ ਆ ਉਹਦੇ ਮੁਤਾਬਕ ਚੈੱਕ ਕਰਕੇ ਰਿਕਾਰਡ ਤੇ ਫਿਰ ਕਲੀਅਰ ਤੁਹਾਨੂੰ ਪਏਗਾ, ਦੱਸਦੇ ਹਾਂ ਜੀ।
ਲਾਗਤ ਕਿੰਨੇ ਕੁ ਦੀ ਚੋਰੀ ਹੁੰਦਾ?
ਨਹੀਂ ਜੀ, ਉਹ ਰਿਕਾਰਡ ਚੈੱਕ ਕਰਦੇ ਆ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਰਸੀਦਾਂ ਖਰੀਦਦੀਆਂ ਉਹ ਚੈੱਕ ਕਰਦੇ ਆ ਜੀ, ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਜੀ।
ਕੋਈ ਸੀਸੀਟੀਵੀ ਵਗੈਰਾ ਵੀ ਆਈ ਬੰਦੇ ਦੇ?
ਹਾਂਜੀ ਹਾਂਜੀ ਆਈ ਹੈ, ਉਹਦੇ ਵਿੱਚ ਕਲੀਅਰ ਹੋ ਰਹੇ ਜੀ। ਇਹ ਤਫਤੀਸ਼ ਦਾ ਪਾਰਟ ਹੈ ਜੀ, ਤਫਤੀਸ਼ ਕਰੀ ਜਾਂਦੇ ਜੀ।
ਅਧਿਆਪਕ ਦੇ ਮੁਤਾਬਿਕ ਚੋਰ ਲੈਪਟਾਪ ਅਤੇ ਐਲ ਸੀ ਡੀ ਦੇ ਨਾਲ-ਨਾਲ ਪ੍ਰਿੰਟ ਆਦਿ ਲੈ ਕੇ ਫਰਾਰ ਹੋ ਗਏ, ਜਿਸ ਘਟਨਾ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਹਰ ਵਾਰ ਦੀ ਤਰ੍ਹਾਂ ਪੁਲਿਸ ਅਧਿਕਾਰੀ ਨੇ ਜਾਂਚ ਦਾ ਹਵਾਲਾ ਦੇ ਕੇ ਕਹਾਣੀ ਖਤਮ ਕਰ ਦਿੱਤੀ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਚੋਰਾਂ ਨੂੰ ਫੜਨ 'ਚ ਕਾਮਯਾਬ ਹੁੰਦਾ ਹੈ ਜਾਂ ਫਿਰ ਇਹ ਚੋਰ ਐਵੇਂ ਹੀ ਜਿੰਦੇ ਤੋੜਦੇ ਰਹਿਣਗੇ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।